ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਕੱਲ ਕਮੀਜ਼ ਦੀ ਕਟਿੰਗ ਦੱਸੀ ਸੀ ਜੀ ਤੁਹਾਨੂੰ, ਤੇ ਉਹਦੇ ਵਿੱਚ ਕਈ ਭੈਣਾਂ ਨੂੰ ਡਾਊਟ ਰਹਿ ਗਿਆ ਕਿ ਤੁਸੀਂ ਕਾਟ ਬਾਰੇ ਨਹੀਂ ਦੱਸਿਆ ਸਾਨੂੰ, ਕਮੀਜ਼ ਦੀ ਕਾਟ ਬਾਰੇ, ਬਾਂਹ ਦੀ ਕਾਟ ਬਾਰੇ। ਤੇ ਅੱਜ ਆਪਾਂ ਬਾਂਹ ਦੀ ਕਾਟ ਤੇ ਕਮੀਜ਼ ਦੀ ਕਾਟ ਬਾਰੇ ਦੱਸਾਂਗੇ ਵੀ ਫਰੰਟ ਕਾਟ। ਦੇਖੋ, ਤੁਹਾਨੂੰ ਦਿਖਦਾ ਹੋਊ, ਆਪਾਂ ਕਮੀਜ਼ ਮੈਂ ਸਿਲਾਈ ਕਰ ਲਿਆ, ਬਾਹਾਂ ਜੜਨ ਵਾਲੀਆਂ ਰਹਿ ਗਈਆਂ। ਮੈਂ ਕਾਟ ਜੀ ਹਮੇਸ਼ਾ ਬਾਅਦ ਚੋਂ ਹੀ ਪਾਉਣੀ ਹੁੰਦੀ ਹਾਂ, ਜਦੋਂ ਬਾਂਹ ਦੀ ਜੜਾਈ ਕਰਨੀ ਹੁੰਦੀ ਹੈ। ਮੈਂ ਕਟਿੰਗ ਵੇਲੇ ਬਾਂਹ ਦੀ ਕਾਟ ਨਹੀਂ ਪਾਉਂਦੀ ਹੈਗੀ, ਇਸ ਕਰਕੇ ਤੁਹਾਨੂੰ ਡਾਊਟ ਰਹਿ ਜਾਂਦਾ ਕਿ ਬਾਂਹ ਦੀ ਕਾਟ ਬਾਰੇ ਸਾਨੂੰ ਦੱਸਿਆ ਨਹੀਂ ਹੈਗਾ। ਜਦੋਂ ਆਪਾਂ ਮੋਢੇ ਦੀ ਇੱਥੋਂ ਜੀ ਕਟਿੰਗ ਕਰ ਦਿਆਂਗੇ, ਮੈਂ ਦੋਨੇ ਪੱਲੇ ਬਰਾਬਰ ਕਟਿੰਗ ਕਰਦੀ ਹਾਂ। ਮੋਢੇ ਦੀ ਕਾਟ ਵਾਲੇ ਆਪਾਂ ਜਿਹੜਾ ਨਿਸ਼ਾਨ ਲਾਇਆ ਸੀ, ਤੁਸੀਂ ਕੱਲ੍ਹ ਵਾਲੀ ਵੀਡੀਓ ਚੈੱਕ ਕਰ ਲਿਓ ਜੀ। ਉਹਦੇ ਵਿੱਚ ਜਦੋਂ ਆਪਾਂ ਮੋਢੇ ਦਾ ਨਿਸ਼ਾਨ ਲਾਉਂਦੇ ਆਂਗੇ, ਦੋਨੇ ਪੱਲੇ ਮੈਂ ਇੱਕੋ ਜਿਹੀ ਕਟਿੰਗ ਕਰਦੀ ਹਾਂ। ਫਰੰਟ ਵਾਲੀ ਕਾਟ ਹੁਣ ਆਪਾਂ ਬਾਂਹ ਦੀ ਜੜਾਈ ਕਰਾਂਗੇ। ਹੁਣ ਮੈਂ ਫਰੰਟ ਵਾਲੀ ਕਾਟ ਪਾਉਂਗੀ ਬਾਂਹ ਦੀ, ਤੇ ਮੋਢੇ ਦੀ ਕਾਟ ਵੀ ਇੱਥੇ ਆਪਾਂ ਦੋਨੇ ਸੇਮ ਇਕੱਠੀਆਂ ਕਾਟਾਂ ਪਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਉਹ ਦੱਸ ਦਿੰਨੇ ਆ, ਤੁਹਾਡਾ ਡਾਊਟ ਕਲੀਅਰ ਕਰ ਦਿੰਨੇ ਆ ਕਿ ਮੋਢੇ ਦੀ ਕਾਟ ਤੇ ਬਾਂਹ ਦੀ ਕਾਟ ਆਪਾਂ ਕਿਸ ਤਰ੍ਹਾਂ ਪਾਉਣੀ ਹੈਗੀ। ਠੀਕ ਹੈ ਜੀ। ਤੇ ਆਹ ਆਪਾਂ ਤਾਂ ਦੱਸ ਹੀ ਦਿੱਤਾ ਸੀ ਵੀ ਤੁਸੀਂ ਜਦੋਂ ਆਪਾਂ ਕਟਿੰਗ ਕਰਦੇ ਹਾਂ, ਫਰੰਟ ਵਾਲਾ ਪੱਲਾ ਅੱਧਾ ਇੰਚ ਇੱਥੋਂ ਡਾਊਨ ਕਰਨਾ ਆਹ ਵਾਲੀ ਸਿਲਾਈ ਤੋਂ। ਇਹ ਆਪਾਂ ਅੱਧਾ ਇੰਚ ਡਾਊਨ ਕਰਕੇ ਜਦੋਂ ਆਹ ਵਾਲੀ ਸਿਲਾਈ ਲਾਉਣੇ ਆ ਜੀ ਫਿਟਿੰਗ ਵਾਲੀ, ਅੱਧਾ ਇੰਚ ਆਪਾਂ ਇੱਥੋਂ ਡਾਊਨ ਕਰਕੇ ਸਿਲਾਈ ਲਾਉਣੀ ਹੁੰਦੀ ਆ। ਬੈਕ ਵਾਲਾ ਪੱਲਾ ਜੀ ਆਪਾਂ ਉੱਪਰ ਕੱਢਣਾ ਹੁੰਦਾ ਤੇ ਫਰੰਟ ਵਾਲਾ ਪੱਲਾ ਇੱਥੋਂ ਥੋੜਾ ਜਿਹਾ ਨੀਚੇ ਨੂੰ ਰੱਖ ਕੇ ਆਪਾਂ ਸਿਲਾਈ ਲਾਉਣੀ ਹੁੰਦੀ ਹੈਗੀ। ਤੇ ਜਦੋਂ ਆਪਾਂ ਹੁਣ ਇਹਦੀ ਕਾਟ ਪਾਵਾਂਗੇ ਜੀ, ਉਦੋਂ ਆਪਾਂ ਇਹ ਕਟਿੰਗ ਕਰਕੇ ਬਰਾਬਰ ਕਰ ਲੈਣਾ। ਇਹਨੂੰ ਆਪਾਂ ਇੱਥੋਂ ਕਟਿੰਗ ਕਰਕੇ ਬਰਾਬਰ ਕਰ ਦਿੱਤਾ। ਹੁਣ ਆਪਾਂ ਬਾਂਹ ਦੀ ਕਾਟ ਪਾਉਂਦੇ ਆ, ਦਿਖਾਉਂਦੇ ਆ ਤੁਹਾਨੂੰ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਹਾਂਜੀ, ਆ ਆਪਾਂ ਦੇਖੋ ਬਾਂਹ ਵੀ ਤਿਆਰ ਕਰ ਲਈਏ ਬਣਾ ਕੇ, ਤੇ ਇਸ ਤਰ੍ਹਾਂ ਆਪਾਂ ਸਿਲਾਈ ਵੀ ਇਹਦੇ ਤੇ ਲਗਾ ਲਈਏ, ਤੇ ਇਹਨੂੰ ਆਪਾਂ ਮਿਣ ਕੇ ਇੱਥੋਂ ਤੇ ਆਪਾਂ ਸਿਲਾਈ ਲਗਾ ਲਈਏ ਮੋਢੇ ਦੀ। ਹੁਣ ਆਪਾਂ ਕਾਟ ਬਾਰੇ ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਕਾਟ ਪਾਉਣੀ ਆ। ਦੇਖੋ, ਆ ਫਰੰਟ ਵਾਲਾ ਪੱਲਾ ਚੱਕ ਕੇ ਜੀ ਤੁਸੀਂ ਇਹਨੂੰ ਇੱਥੋਂ ਇੱਕ ਇੰਚ ਦਾ ਨਿਸ਼ਾਨ ਲਾ ਲੈਣਾ ਪਲੋਈ ਕੋਲੋਂ। ਇੱਕ ਇੰਚ ਦਾ ਨਿਸ਼ਾਨ ਲਗਾ ਕੇ ਜੀ ਇਹਨੂੰ ਜਿਵੇਂ ਆਪਾਂ ਮੋਢੇ ਦੀ ਗੁਲਾਈ ਪਾਈ ਸੀ, ਉਸੇ ਤਰ੍ਹਾਂ ਇਹਨੂੰ ਇਸ ਤਰ੍ਹਾਂ ਗੁਲਾਈ ਪਾ ਲੈਣੀ ਆ। ਹਲਕੀ ਹਲਕੀ ਇਹਨੂੰ ਸ਼ੇਪ ਦਿੰਦੇ ਹੋਏ, ਇਸ ਤਰ੍ਹਾਂ ਘਟਾਉਂਦੇ ਹੋਏ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਫਰੰਟ ਵਾਲੀ ਕਾਟ ਪਾ ਲੈਣੀ ਹੈਗੀ। ਤੇ ਹੁਣ ਆਪਾਂ ਮੋਢਾ ਮਿਣ ਕੇ ਦਿਖਾਈਏ ਤੁਹਾਨੂੰ, ਆਪਣੀ ਸਿਲਾਈ ਵੀ ਲੱਗ ਗਈ ਹੈ ਤੇ ਪਲੋਈ ਵੀ ਪੈ ਗਈ ਹੈ, ਵੀ ਮੋਢਾ ਕਿੰਨਾ ਰਹਿ ਗਿਆ। ਲਓ ਜੀ, ਆਪਣਾ ਮੋਢਾ ਸੱਤ ਇੰਚ ਆਉਂਦਾਗਾ। ਕਈਆਂ ਨੂੰ ਐ ਹੋ ਜਾਂਦਾ ਨਾ, ਤੁਸੀਂ ਮੋਢਾ ਸਾਢੇ ਸੱਤ ਇੰਚ ਕਟਿੰਗ ਕੀਤਾ, ਬਹੁਤ ਵੱਡਾ ਹੋਊ, ਤੁਸੀਂ ਅੱਠ ਇੰਚ ਕਟਿੰਗ ਕਰਦੇ ਹੋ, ਮੋਢਾ ਬਹੁਤ ਵੱਡਾ ਹੋ ਜਾਂਦਾਗਾ। ਦੇਖੋ ਇੱਥੋਂ, ਕਿਉਂਕਿ ਪਲੋਈ 'ਚ ਵੀ ਆ ਜਾਂਦਾ ਜੀ ਅੱਧਾ ਇੰਚ, ਅੱਧਾ ਇੰਚ ਸਿਲਾਈ 'ਚ ਆ ਜਾਂਦਾਗਾ।
ਤੇ ਲਓ ਜੀ, ਸੱਤ ਇੰਚ ਆਪਣੇ ਕੋਲੇ ਮੋਢਾ ਗਾ। ਇਹ ਮੋਢਾ ਕੋਈ ਜ਼ਿਆਦਾ ਵੱਡਾ ਨਹੀਂ ਹੁੰਦਾ, ਇਸ ਤੋਂ ਛੋਟਾ ਮੋਢਾ ਟਾਈਟ ਹੋ ਜਾਂਦਾ ਕਮੀਜ਼, ਫਿਰ ਆਪਣੇ ਜਦੋਂ ਆਪਾਂ ਪਾਉਂਦੇ ਆਂਗੇ ਤਾਂ ਆਪਾਂ ਨੂੰ ਖਿੱਚ ਪੈਣ ਲੱਗ ਜਾਂਦੀ ਆ। ਹੁਣ ਆਪਾਂ ਇਹਦੇ ਨਾਲ ਬਾਂਹ ਦੀ ਜੜਾਈ ਕਿਸ ਤਰ੍ਹਾਂ ਕਰਨੀ ਹੈ? ਕਮੀਜ਼ ਤੁਸੀਂ ਪੁੱਠਾ ਰੱਖਣਾ ਜੀ, ਬਾਂਹ ਨੂੰ ਸਿੱਧਾ ਰੱਖਣਾਗਾ, ਠੀਕ ਹੈ, ਇਸ ਤਰ੍ਹਾਂ। ਤੇ ਜਿਹੜਾ ਆਹ ਵਾਲਾ ਪੱਲਾ ਜੀ, ਇਹਦੀ ਆਪਾਂ ਇੱਥੋਂ ਕਾਟ ਪਾਵਾਂਗੇ ਇਸ ਤਰ੍ਹਾਂ, ਉਸੇ ਤਰ੍ਹਾਂ ਹੀ ਇੱਕ ਇੰਚ ਦੀ ਆਪਾਂ ਇਹਦੀ ਕਾਟ ਪਾਵਾਂਗੇ। ਤੁਸੀਂ ਇੰਚੀ ਟੇਪ ਨਾਲ ਨਿਸ਼ਾਨ ਲਗਾ ਕੇ ਵੀ ਕਾਟ ਪਾ ਸਕਦੇ ਹੋ, ਪਰ ਤੁਸੀਂ ਇਹਦੀ ਕਾਟ ਪਾ ਕੇ ਜੀ ਆਹ ਵਾਲੀ ਬਾਂਹ ਇਹਦੇ ਨਾਲ ਜੜਾਈ ਨਹੀਂ ਕਰਨੀ ਹੈਗੀ ਗੀ। ਤੇ ਤੁਸੀਂ ਇਧਰੋਂ ਬਾਂਹ ਰੱਖ ਕੇ ਆਹ ਵਾਲੀ ਇੱਥੋਂ ਤੁਸੀਂ ਕਾਟ ਪਾ ਕੇ, ਆਹ ਦੇਖੋ, ਇੱਥੋਂ ਇੱਕ ਇੰਚ ਦੀ ਤੁਸੀਂ ਕਾਟ ਪਾ ਕੇ ਆਹ ਵਾਲੀ ਬਾਂਹ ਨੂੰ ਇਧਰੋਂ ਕਾਟ ਪੈਗੀ ਜੀ, ਇਧਰੋਂ ਆਹ ਕਾਟ ਪੈਗੀ, ਦੋਨੇ ਕਾਟਾਂ ਬਰਾਬਰ ਆ ਜਾਣਗੀਆਂ। ਇਹਨੂੰ ਤੁਸੀਂ ਕਮੀਜ਼ ਦੇ ਅੰਦਰਲੀ ਸਾਈਡ ਦੀ ਰੱਖ ਕੇ, ਇੱਥੋਂ ਦੀ ਰੱਖ ਕੇ ਇਹਨੂੰ ਇਸ ਤਰ੍ਹਾਂ ਨਾਲ ਜੜਾਈ ਕਰ ਲੈਣਾ। ਇੱਥੋਂ ਤੁਹਾਨੂੰ ਹੁਣ ਪਤਾ ਲੱਗ ਰਿਹਾ ਹੋਊਗਾ, ਮੇਰਾ ਨਿਸ਼ਾਨ ਲਾਇਆ ਹੋਇਆ, ਵੀ ਬਾਂਹ ਦੀ ਕਾਟ ਵੀ ਇੱਧਰਲੇ ਪਾਸੇ ਆ ਗਈ ਆਪਣੀ ਤੇ ਕਮੀਜ਼ ਦੀ ਕਾਟ ਵੀ ਇੱਧਰ ਆ ਗਈ। ਇਹਨੂੰ ਤੁਸੀਂ ਇੱਥੇ ਰੱਖ ਕੇ ਇਸ ਤਰ੍ਹਾਂ ਜੀ ਸਿਲਾਈ ਕਰ ਲੈਣਾਗਾ, ਠੀਕ ਹੈ। ਬਾਂਹ ਦੀ ਜੜਾਈ ਕਰਨ ਵੇਲੇ ਜੀ ਤੁਸੀਂ ਕਮੀਜ਼ ਪੁੱਠਾ ਰੱਖਣਾ, ਬਾਂਹ ਸਿੱਧੀ ਰੱਖਣੀ ਆ। ਇਸ ਤਰ੍ਹਾਂ ਤੁਸੀਂ ਦੇਖ ਲੈਣਾ ਕਮੀਜ਼ ਦੇ ਉੱਪਰ ਰੱਖ ਕੇ ਵੀ ਆਪਣੀਆਂ ਦੋਨੇ ਕਾਟਾਂ ਇੱਕ ਸਾਈਡ ਨੂੰ ਆਉਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਹੁਣ ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਊਗਾ। ਤੇ ਕੱਲ ਨੂੰ ਜੀ ਆਪਾਂ ਲਾਈਵ ਆਵਾਂਗੇ। ਜਿਨ੍ਹਾਂ ਨੇ ਮੈਥੋਂ ਆਨਲਾਈਨ ਕਲਾਸ ਬਾਰੇ ਕੁਝ ਪੁੱਛਣਾਗਾ, ਤੁਸੀਂ ਪੁੱਛ ਸਕਦੇ ਹੋ, ਜਾਂ ਸਿਲਾਈ ਬਾਰੇ ਤੁਹਾਨੂੰ ਕੋਈ ਵੀ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ, ਤੁਸੀਂ ਮੈਥੋਂ ਪੁੱਛ ਸਕਦੇ ਹੋਗੇ। ਆਪਾਂ ਲਾਈਵ ਆਵਾਂਗੇ ਜੀ ਕੱਲ ਨੂੰ, ਟਾਈਮ ਦੋ ਵਜੇ ਦੇ ਨਜ਼ਦੀਕ ਜੀ, ਦੋ ਵਜੇ ਜਾਂ ਢਾਈ ਵਜੇ ਆਪਾਂ ਲਾਈਵ ਆਵਾਂਗੇ ਕੱਲ ਨੂੰ। ਲਾਈਵ ਆ ਕੇ ਤੁਹਾਨੂੰ ਸਾਰਾ ਕੁਝ, ਜਿੰਨੇ ਵੀ ਤੁਹਾਡੇ ਡਾਊਟ ਨੇ ਸਿਲਾਈ ਬਾਰੇ, ਆਪਾਂ ਤੁਹਾਡੇ ਸਾਰੇ ਕਲੀਅਰ ਕਰ ਲਾਂਗੇ। ਜੇ ਤੁਸੀਂ ਮੈਥੋਂ ਸਿਲਾਈ ਸਿੱਖਣਾ ਚਾਹੁੰਦੇ ਹੋ ਜੀ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕੱਲ ਨੂੰ ਮੈਥੋਂ ਪੁੱਛ ਵੀ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਲਓ ਜੀ, ਇਸ ਤਰ੍ਹਾਂ ਤੁਸੀਂ ਕਾਟ ਪਾ ਸਕਦੇ ਹੋ। ਤੇ ਜਿਹੜੀ ਮੇਰੀ ਭੈਣ ਨੇ ਮੈਨੂੰ ਪੁੱਛਿਆ ਸੀ ਜੀ, ਹੋ ਸਕਦਾ ਉਹਨਾਂ ਨੂੰ ਸਮਝ ਆ ਗਿਆ ਹੋ ਗਿਆ, ਜੇ ਨਹੀਂ ਵੀ ਸਮਝ ਆਇਆ ਤਾਂ ਕਮੈਂਟ ਕਰਕੇ ਪੁੱਛ ਲੈਣਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।